ਉੱਤਰੀ ਭਾਰਤ ਦੇ ਪ੍ਰਸਿੱਧ ਹਿੰਦੂ ਤੀਰਥ ਦੁਰਗਿਆਣਾ ਤੀਰਥ ਦੀ ਕਾਰਜਕਾਰਨੀ ਜਿਹੜੀ ਕਮੇਟੀ ਹੈ, ਉਹਦੇ ਉੱਤੇ ਸਵਾਲ ਖੜੇ ਹੋ ਗਏ ਨੇ। ਦੁਰਗਿਆਣਾ ਮੰਦਿਰ ਕਮੇਟੀ ਦੀ ਪੂਰਵ ਕਮੇਟੀ, ਜਿਹੜੀ ਸਾਬਕਾ ਕਮੇਟੀ ਸੀਗੀ, ਉਹਨਾਂ ਵੱਲੋਂ ਸਵਾਲ ਖੜੇ ਕੀਤੇ ਗਏ ਨੇ। ਗੱਲ ਕਰਨੇ ਆ ਪੂਰਵ ਪ੍ਰਧਾਨ ਰਮੇਸ਼ ਸ਼ਰਮਾ ਜੀ ਨਾਲ। ਸ਼ਰਮਾ ਜੀ, ਤੁਸੀਂ ਸਵਾਲ ਖੜੇ ਕਰ ਦਿੱਤੇ ਨੇ ਦੁਰਗਿਆਣਾ ਕਮੇਟੀ ਦੇ ਉੱਤੇ, ਜਿਹੜੇ ਪ੍ਰਧਾਨ ਨੇ ਉਹਨਾਂ ਦੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ ਹੁਣ ਪੰਜਾਬ ਦੇ ਲੋਕ ਸਰੀਰਕ ਤੰਦਰੁਸਤੀ ਪੱਖੋਂ ਜਾਗਰੂਕ ਹੋ ਰਹੇ ਨੇ। ਇਹੀ ਕਾਰਨ ਹੈ ਕਿ ਸੂਬੇ ਦੀਆਂ ਪਾਰਕਾਂ 'ਚ ਰੋਜ਼ਾਨਾ ਸਵੇਰੇ ਸ਼ਾਮ ਲੋਕ ਯੋਗਾ ਕਰਦੇ ਦਿਖਾਈ ਦੇ ਰਹੇ ਨੇ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਜਨ ਮੁਹਿੰਮ ਬਣ ਗਈ ਹੈ। ਇਸ ਮੁਹਿੰਮ ਤਹਿਤ ਪੰਜਾਬ ਭਰ ਦੇ ਜ਼ਿਲ੍ਹਿਆਂ 'ਚ ਤਿੰਨ ਹਜ਼ਾਰ ਤੋਂ ਜ਼ਿਆਦਾ ਯੋਗ ਕਲਾਸਾਂ ਚੱਲ ਰਹੀਆਂ, ਜਿਸ ਦੇ ਵਿੱਚ ਰੋਜ਼ਾਨਾ ਅੱਸੀ ਹਜ਼ਾਰ ਤੋਂ ਵੱਧ ਲੋਕ ਯੋਗਾ ਕਰ ਰਹੇ ਨੇ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੇ ਤੁਸੀਂ ਮਹੀਨੇ ਦੋ ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਇਸ ਸਮੇਂ ਦੀ ਲੋੜ ਹੈ ਕਿ ਨਾ ਸਿਰਫ ਚੰਗੀ ਸਿਹਤ ਬਣਾਈ ਜਾਵੇ, ਸਗੋਂ ਉਹਨਾਂ ਲੋਕਾਂ ਨੂੰ ਤਣਾਅ ਤੋਂ ਵੀ ਦੂਰ ਕੀਤਾ ਜਾਵੇ ਜਿਨ੍ਹਾਂ ਨੂੰ ਆਪਣੇ ਜੀਵਨ 'ਚ ਹਰ ਰੋਜ਼ ਅਨੇਕਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਮੇਰਾ ਨਾਮ ਕਮਲਜੀਤ ਸਿੰਘ ਹੈ। ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਮਨ ਤਨ ਸਾਰਾ ਸਵਸਥ ਰਹਿੰਦਾ ਹੈ।
ਅਜਿਹੇ 'ਚ ਮੁਫਤ ਸੀਐਮ ਦੀ ਯੋਗਸ਼ਾਲਾ ਲੋਕਾਂ ਲਈ ਕਾਰਗਰ ਸਾਬਿਤ ਹੋ ਰਹੀ ਹੈ।
ਜਿਹੜੀ ਕਾਰਜਕਾਰਨੀ ਕਮੇਟੀ ਹੈ, ਸਵਾਲ ਖੜੇ ਹੋ ਗਏ ਨੇ ਉਹਨਾਂ ਦੀ ਕਾਰਜਕਾਰਨੀ ਦੇ ਉੱਤੇ। ਕੀ ਹੈ ਨਾ ਮਾਮਲਾ, ਦੱਸੋ।
ਕਾਰਜਕਾਰੀ ਜਿਹੜੀ ਹੈ ਨਾ ਜੀ, ਉਹ ਬਣਾਉਣ ਦੀ ਪਾਵਰ ਜਿਹੜੀ ਹੈ ਜਨਰਲ ਹਾਊਸ ਕੋਲ ਹੈ। ਜਨਰਲ ਹਾਊਸ ਜੇਕਰ ਉਹ ਜਨ ਐਗਜ਼ੈਕਟਿਵ ਕਮੇਟੀ ਨਾ ਬਣਾਵੇ ਤੇ ਉਹ ਪ੍ਰਧਾਨ ਨੂੰ ਪਾਵਰਾਂ ਦਿੰਦੀ ਹੈ ਵੀ ਤੂੰ ਬਣਾ ਦੇ ਔਰ ਤੇ ਸਾਡੇ ਤੋਂ ਅਪਰੂਵ ਕਰਾ ਲਾ। ਉਹ ਨਾ ਤੇ ਜਨਰਲ ਹਾਊਸ ਦੀ ਮੀਟਿੰਗ ਹੋਈ, ਨਾ ਜਨਰਲ ਹਾਊਸ ਨੇ ਕਿਸੇ ਨੂੰ ਪਾਵਰ ਦਿੱਤੀ ਕਮੇਟੀ ਬਣਾਉਣ ਦੀ। ਜਨਰਲ ਸੈਕਟਰੀ ਨੇ ਨਾ ਪ੍ਰਧਾਨ ਨੂੰ ਪੁੱਛਿਆ, ਨਾ ਫਾਈਨਾਂਸ ਸੈਕਟਰੀ ਨੂੰ ਪੁੱਛਿਆ, ਨਾ ਮੈਨੇਜਰ ਨੂੰ ਪੁੱਛਿਆ, ਉਹ ਐਗਜ਼ੈਕਟਿਵ ਆਪੇ ਹੀ ਬਣਾਤੀ। ਉਹਦੇ ਵਿੱਚ ਕਈ ਲੋਕ ਇਹੋ ਜਿਹੇ ਨੇ ਜਿਹੜੇ ਦੁਰਗਿਆਣੇ ਦੇ ਮੈਂਬਰ ਹੀ ਨੇ ਔਰ ਉਹ ਸਾਰੇ ਯੈਸ ਮੈਨ ਨੇ, ਜਿਹੜੇ ਜਨਰਲ ਸੈਕਟਰੀ ਨੂੰ ਕਿਤੇ ਵੀ ਗਲਤ ਨਹੀਂ ਕਹਿੰਦੇ।
ਕੋਈ ਫੰਡਾਂ ਦੀ ਦੁਰਵਰਤੋਂ ਵੀ ਹੋਈ ਹੈ ਜੀ ਕੋਈ ਅਹ, ਕਮੇਟੀ ਦੇ?
ਉਹਨਾਂ ਦੀ ਰੋਜ਼ ਡੇ ਟੂ ਡੇ ਦੁਰਵਰਤੋਂ ਹੋ ਰਹੀ ਹੈ, ਰੋਜ਼ ਦੀ ਰੋਜ਼। ਅਸੀਂ ਜਿਹੜੇ ਸਾਡੀ ਪਹਿਲੇ ਕਮੇਟੀ ਸੀ, ਅਸੀਂ ਜੇ ਬਾਈ ਏਅਰ ਮੰਦਰ ਵਾਸਤੇ ਕਿਤੇ ਗਏ ਹਾਂ ਜਾਂ ਬਾਈ ਰੋਡ ਗਏ ਹਾਂ, ਅਸੀਂ ਪੈਸੇ ਪੱਲਿਓਂ ਖਰਚਦੇ ਨੇ। ਇਹ ਲੰਗਰ ਵਾਸਤੇ ਹਲਵਾਈਆਂ ਨੂੰ, ਦੂਜਿਆਂ ਨੂੰ ਬਾਈ ਏਅਰ ਉੱਥੇ ਭੇਜਦਾ ਰਿਹਾ, ਜਿਹੜੇ ਮੰਦਰ ਦੇ ਪੈਸੇ ਖਰਚ ਹੁੰਦੇ ਰਹੇ ਨੇ। ਔਰ ਉੱਥੇ ਇੰਨਾ ਚੜ੍ਹਾਵਾ ਹੋਇਆ, ਉਹਦਾ ਕੋਈ ਹਿਸਾਬ ਕਿਤਾਬ ਨਹੀਂ।
ਉਹ ਅਗਲੀ ਵਾਰੀ ਤੁਹਾਨੂੰ ਸਾਰੇ ਦੱਸਾਂਗੇ।
ਕੋਈ ਛੇ ਲੱਖ ਰੁਪਏ ਦੀ ਗੱਲ ਹੋ ਰਹੀ ਹੈ ਕਿ ਛੇ ਲੱਖ ਰੁਪਈਆ ਵੀ ਜਨਰਲ ਸੈਕਟਰੀ ਵੱਲੋਂ ਖੁਰਦ-ਬੁਰਦ ਕੀਤਾ ਗਿਆ।
ਹਾਂਜੀ,
ਛੇ ਲੱਖ ਰੁਪਈਆ ਕੋਈ ਜਨਰਲ ਸੈਕਟਰੀ ਵੱਲੋਂ ਖੁਰਦ-ਬੁਰਦ ਕੀਤਾ ਗਿਆ।
ਬਿਲਕੁਲ ਕੀਤਾ ਗਿਆ ਜੋ ਪ੍ਰਧਾਨ ਕਹਿੰਦਾ, ਪ੍ਰਧਾਨ ਕਹਿੰਦੀ ਹੈ। ਜੇ ਉਹਨੇ ਨਹੀਂ ਕੀਤਾ ਤੇ ਪ੍ਰਧਾਨ ਮਾਫੀ ਮੰਗੇ। ਜੇ ਉਹਨੇ ਐਲੀਗੇਸ਼ਨ ਖੁੱਲੇ ਤੌਰ ਤੇ ਲਾਏ ਨੇ, ਪਬਲਿਕ 'ਚ ਗੱਲ ਆਈ ਹੈ, ਤੇ ਜੇ ਤਾਂ ਜਨਰਲ ਸੈਕਟਰੀ ਗਲਤ ਹੈ ਤੇ ਉਹ ਪੈਸੇ ਜਮ੍ਹਾਂ ਕਰਾਵੇ, ਜੇ ਉਹ ਠੀਕ ਹੈ ਤੇ ਪ੍ਰਧਾਨ ਮਾਫੀ ਮੰਗੇ ਵੀ ਮੈਂ ਐਵੇਂ ਬਦਨਾਮੀ ਸਨਾਤਨ ਦੀ ਕਰਾਈ ਹੈ, ਇਹਦੇ ਤੇ ਐਲੀਗੇਸ਼ਨ ਝੂਠਾ ਲਾਇਆ। ਇਹ ਵਿੱਚ ਵਿਚਾਲੇ ਕਰਕੇ ਚੁੱਪ ਨਹੀਂ ਅਸੀਂ ਹੋਣ ਦੇਣਾ ਇਹਨਾਂ ਨੂੰ।
ਪਰ ਪਰ ਰਮੇਸ਼ ਜੀ, ਇੱਕ ਗੱਲ ਬੜੀ ਖਾਸ ਹੈਗੀ ਹੈ ਕਿ ਕਮੇਟੀ ਦੇ ਪੈਸੇ ਨੇ, ਅਕਾਊਂਟ ਦੇ ਵਿੱਚ ਪੈਸੇ ਨੇ, ਕੋਈ ਕਢਵਾ ਨਹੀਂ ਸਕਦਾ। ਕਿ ਅਕਾਊਂਟ ਦੇ ਵਿੱਚੋਂ ਉਹਨਾਂ ਨੇ ਕਿਸ ਤਰ੍ਹਾਂ ਪੈਸੇ ਕਢਵਾ ਲਏ?
ਉਹ ਜੀ ਇਹਨਾਂ ਨੇ ਕਾਰਡ ਬਣਾਇਆ ਹੋਇਆ ਇੱਕ, ਜਿਹੜਾ ਨਹੀਂ ਬਣਨਾ ਚਾਹੀਦਾ ਕਮੇਟੀ ਦਾ। ਡੈਬਿਟ ਕਾਰਡ ਕੇ ਕ੍ਰੈਡਿਟ ਕਾਰਡ ਹੈ, ਉਹਦੇ ਚੋਂ ਆਪੇ ਪੈਸੇ ਕਢਾ ਸਕਦੇ ਆ।
ਇਸ ਤੋਂ ਪਹਿਲੇ ਵੀ ਜਦੋਂ ਤੁਸੀਂ ਕਰ ਤੁਸੀਂ ਸੀਟ ਤੇ ਬੈਠੇ ਹੋਏ ਸੀਗੇ, ਤੁਹਾਡੇ ਵੇਲੇ ਵੀ ਇਹੀ ਜਨਰਲ ਸੈਕਟਰੀ ਸੀਗੇ, ਉਦੋਂ ਵੀ ਇਹੋ ਜਿਹੀਆਂ ਕੋਈ ਗੱਲਾਂ ਸਾਹਮਣੇ
ਕਾਰਡ ਨਹੀਂ ਸੀ ਹੈਗਾ ਇਹੋ ਜਿਹਾ ਕੋਈ।
ਨਹੀਂ ਨਹੀਂ ਪਹਿਲੇ ਵੀ ਕੋਈ ਇਹੋ ਜਿਹਾ ਸਵਾਲ ਉੱਠਿਆ ਹੈ ਕਿ ਇਹਨਾਂ ਵੱਲੋਂ ਕੋਈ ਦੁਰਵਰਤੋਂ ਕੀਤੀ ਗਈ ਹੈ, ਕੋਈ ਮਿਸ ਕੀਤਾ ਗਿਆ, ਕੋਈ ਮੈਨੇਜਮੈਂਟ ਮਿਸ ਕੀਤੀ ਗਈ ਹੈ?
ਹਾਂ, ਉਦੋਂ ਉੱਠਿਆ ਸੀ, ਉਦੋਂ ਉੱਠੇ ਸੀ ਸਵਾਲ ਜਿਹੜੇ, ਉਹਨਾਂ ਦਾ ਚੰਗੇ ਤਰੀਕੇ ਨਾਲ ਸਮਾਧਾਨ ਕਰਤਾ ਗਿਆ ਸੀ। ਜੇ ਪੈਸੇ ਇਨਵੋਲਵ ਸੀ ਤੇ ਤੋਂ ਪੈਸੇ ਜਮ੍ਹਾਂ ਕਰਵਾਏ ਗਏ।
ਜਦੋਂ ਪ੍ਰਧਾਨ ਜੀ ਪ੍ਰਧਾਨ ਜੀ ਨੇ ਚਿੱਠੀ ਲਿਖੀ ਹੈ ਤਾਂ ਉਹਨਾਂ ਨੇ ਆਪ ਹੀ ਇਸ ਗੱਲ ਦੀ ਵਿਸਲ ਬਲੋ ਕੀਤਾ, ਘੰਟੀ ਲਗਾ ਜਗਾਈ ਹੈ ਕਿ ਛੇ ਲੱਖ ਰੁਪਇਆ ਖੁਰਦ-ਬੁਰਦ ਹੋ ਗਿਆ। ਇੱਕ ਵਾਰੀ ਚਿੱਠੀ ਲਿਖ ਕੇ, ਦੂਜੀ ਵਾਰੀ ਲਿਖ ਕੇ, ਹੁਣ ਚੁੱਪ ਕਿਉਂ ਕਰ ਗਏ ਨੇ?
ਇਸੇ ਕਰਕੇ ਤਾਂ ਅਸੀਂ ਤੁਹਾਡੇ ਸਾਹਮਣੇ ਆਏ ਹਾਂ।
ਕੀ ਕਾਰਨ ਤੁਸੀਂ ਕੀ ਸਮਝਦੇ ਹੋ?
ਅਸੀਂ ਇਹ ਸਮਝਦੇ ਹਾਂ ਵੀ ਉਹ ਉਹਨੂੰ ਚੁੱਪ ਕਰਾ ਦਿੱਤਾ ਗਿਆ ਪ੍ਰਧਾਨ ਨੂੰ ਸੰਘ ਸਰਕਲ ਵੱਲੋਂ। ਇੱਕ ਅਹੁਦੇਦਾਰ ਹੈ ਸੰਘ ਸਰਕਲ ਦਾ, ਜਿਹੜਾ ਇਹਦੀ ਪਿੱਠ ਦੇ ਮਗਰ ਖਲੋਤਾ ਚੋਰ ਦੀ। ਉਹਨਾਂ ਨੇ ਚੁੱਪ ਕਰਾਤਾ ਗਿਆ ਵੀ ਤੂੰ ਆਰਾਮ ਨਾਲ ਬਹਿ ਕੇ ਪ੍ਰਧਾਨਗੀ ਕਰ।
ਮਤਲਬ ਪ੍ਰਧਾਨ ਚੁੱਪ ਹੋ ਗਏ ਨੇ ਉਸ ਮਾਮਲੇ ਨੂੰ, ਛੇ ਲੱਖ ਦੇ ਮਾਮਲੇ ਨੂੰ।
ਬਿਲਕੁਲ।
ਅੱਛਾ, ਇਸ ਇਸ ਤੋਂ ਇਲਾਵਾ ਜਿਹੜੇ ਹੋਰ ਤੁਸੀਂ ਸਵਾਲ ਚੁੱਕੇ ਨੇ ਕਿ ਪੁਜਾਰੀਆਂ ਨਾਲ ਗਲਤ ਵਿਵਹਾਰ ਕੀਤਾ ਜਾਂਦਾ ਪਿਆ ਹੈ ਔਰ ਮੰਦਰ ਦੀਆਂ ਜਿਹੜੀਆਂ ਮੂਰਤੀਆਂ ਨੇ ਉਹ ਖੰਡਿਤ ਹੋ ਚੁੱਕੀਆਂ ਨੇ,
ਹਾਂਜੀ,
ਮੂਰਤੀਆਂ ਜਿਹੜੀਆਂ ਖੰਡਿਤ ਹੋ ਚੁੱਕੀਆਂ ਨੇ, ਪੁਜਾਰੀਆਂ ਨਾਲ ਮਿਸਬਿਹੇਵ ਕੀਤਾ ਜਾ ਰਿਹਾ ਹੈ ਇਹਨਾਂ ਵੱਲੋਂ, ਜਨਰਲ ਸੈਕਟਰੀ ਵੱਲੋਂ।
ਬਿਲਕੁਲ ਬਿਲਕੁਲ ਕੀਤਾ ਜਾ ਰਿਹਾ ਔਰ ਖੰਡਿਤ ਮੂਰਤੀਆਂ ਦੀਆਂ ਫੋਟੋਆਂ ਤੁਹਾਨੂੰ ਦੇ ਦਿੱਤੀਆਂ ਅਸੀਂ। ਪੁਜਾਰੀਆਂ ਨੂੰ ਤੁਸੀਂ ਆਪ ਜਾ ਕੇ ਪੁੱਛੋ ਵੀ ਉਹ ਕਿੰਨੇ ਦੁਖੀ ਨੇ। ਉਹ ਦਫ਼ਤਰ 'ਚ ਕਿਸੇ ਵੀ ਕੰਮ ਜਾਂਦੇ, ਉਹਨਾਂ ਨੂੰ ਧੀਆਂ ਭੈਣਾਂ ਦੀਆਂ, ਮਾਵਾਂ ਦੀਆਂ ਗਾਲਾਂ ਕੱਢੀਆਂ ਜਾਂਦੀਆਂ। ਔਰ ਉਹ ਬੰਦਿਆਂ ਨੂੰ ਇਹ ਜਿਹੜੇ ਮੈਂਬਰ ਨਹੀਂ ਹੈਗੇ, ਜਿਨ੍ਹਾਂ ਨੂੰ ਇਹਨੇ ਇਹਦੇ ਚਮਚੇ ਅੱਗੇ ਲਾਇਆ ਵਾ, ਉਹ ਆਪਦੀ ਮਰਜ਼ੀ ਨਾਲ ਪੁਜਾਰੀਆਂ ਦੀਆਂ ਟਰਾਂਸਫਰਾਂ ਕਰ ਦਿੰਦੇ ਨੇ। ਜਿਹੜੇ ਉਹਨਾਂ ਨੂੰ ਸਲਾਮ ਨਹੀਂ ਕਰਦੇ, ਉਹਨੂੰ ਚੁੱਕ ਕੇ ਨੁਕਰੇ ਲਾ ਦਿੰਦੇ ਨੇ।
ਐਟ ਆਲ ਤੁਹਾਡਾ ਕੀ ਮਤ ਕਹਿਣਾ ਹੈ ਕਿ ਇਸ ਜਿਹੜਾ ਕਾਰਜਕਾਲ ਚੱਲ ਰਿਹਾ ਹੈ, ਉਹਨਾਂ ਨੂੰ ਇੰਨੀ ਦੇਰ ਹੋ ਗਈ ਹੈ ਹੁਣ ਕਾਰਜਕਾਲ ਚਲਾਉਂਦੇ ਹੋਏ, ਉਹਨਾਂ ਦੇ ਕਾਰਜਕਾਲ ਤੇ ਅੱਜ ਤੁਸੀਂ ਸਵਾਲ ਚੁੱਕੇ ਨੇ, ਉਹਨਾਂ ਦੇ ਕਾਰਜਕਾਲ ਦੇ ਦੌਰਾਨ ਕਿਉਂ ਨਹੀਂ ਸਵਾਲ ਚੁੱਕੇ? ਮਤਲਬ ਉਹਨਾਂ ਨੂੰ ਕਾਫੀ ਸਮਾਂ ਹੋ ਗਿਆ।
ਇਹ ਕਾਰਜਕਾਲ ਦਾ ਅਜੇ ਦੌਰਾਨ ਹੀ ਹੈ, ਪੰਜ ਸਾਲ ਦੀ ਟੈਨਿਓਰ ਹੈ, ਅਜੇ ਦੋ ਸਾਲ ਹੀ ਨਿਕਲੇ ਹੈ। ਦੋ ਸਾਲ ਅਸੀਂ ਜਿਹੜੇ ਪਹਿਲੀ ਕਮੇਟੀਆਂ ਅਸੀਂ ਇਹਨਾਂ ਨੂੰ ਓਪਰਚੁਨਿਟੀ ਦਿੱਤੀ ਹੈ ਬਈ ਤੁਸੀਂ ਚਲਾਓ, ਵਧੀਆ ਕੰਮ ਚਲਾਓ ਇਮਾਨਦਾਰੀ ਨਾਲ। ਜੇ ਇਮਾਨਦਾਰੀ ਨਾਲ ਚਲਾਉਂਦੇ ਤਾਂ ਅਸੀਂ ਅੱਜ ਵੀ ਨਾ ਆਉਂਦੇ। ਜੇ ਉਹ ਗਲਤ ਪਾਸੇ ਤੁਰ ਪਏ ਨੇ, ਸਾਰਾ ਕੁਝ ਖਾਈ ਜਾਂਦੇ ਮੰਦਰ ਦਾ, ਤੇ ਅਲਟੀਮੇਟਲੀ ਤਾਂ ਢਾਹ ਕਿਸੇ ਨਾ ਕਿਸੇ ਨੂੰ ਮਾਰਨੀ ਪੈਗੀ। ਇਸ ਕਰਕੇ ਅਸੀਂ ਆਏ ਹਾਂ ਅੱਜ।
ਬੜਾ ਵੱਡਾ ਸਵਾਲ ਇੱਕ ਖੜਾ ਹੋਇਆ ਹੋਇਆ ਹੈ ਕਿ ਤਿਰੂਪਤੀ ਬਾਲਾਜੀ ਮੰਦਿਰ ਦੇ ਉੱਤੇ ਘਿਓ ਦੇ ਘਿਓ ਨੂੰ ਲੈ ਕੇ ਤੁਸੀਂ ਵੀ ਸਵਾਲ ਚੁੱਕਿਆ ਹੈ ਕਿ ਇੱਥੇ ਵੀ ਘਿਓ ਦੀ ਜਿਹੜੀ ਵਰਤੋਂ ਹੁੰਦੀ ਹੈ, ਜਿਹੜਾ ਮਿਸ਼ਠਾਨ ਭੰਡਾਰ 'ਚ ਵਰਤਿਆ ਜਾਂਦਾ ਘਿਓ ਹੈ, ਉਹਦੇ 'ਚ ਵੀ ਕੋਈ ਕਮੀਆਂ ਹੈਗੀਆਂ ਨੇ।
ਜੀ ਹੁਣ ਉਹ ਕਮੀਆਂ ਘਟ ਗਈਆਂ ਜਾਂ ਬੰਦ ਹੋ ਗਈਆਂ। ਪਹਿਲੇ ਜਿਹੜਾ ਇਹਨਾਂ ਨੇ ਰਾਮਸੰਸ ਦਾ ਘਿਓ ਲਿਆ ਸੀ ਉਹ ਬਿਲਕੁਲ ਗਲਤ ਸੀ, ਚਰਬੀ ਵਾਲਾ ਸੀ। ਉਹਦੇ ਬਾਰੇ 'ਚ ਅਸੀਂ ਇੱਥੇ ਜਾ ਕੇ ਇਹਨਾਂ ਦੇ ਮੰਦਰ ਦੇ ਵਿੱਚ ਰੌਲਾ ਪਾਇਆ ਅਤੇ ਉਹ ਘਿਓ ਬੰਦ ਹੋਇਆ।
ਪਰ ਪਰ ਉਹਦਾ ਕੋਈ ਤੁਸੀਂ ਆਵਾਜ਼ ਨਹੀਂ ਚੁੱਕੀ, ਕੋਈ ਕਿਸੇ ਲੋਕਾਂ ਸੰਗਤ ਦੇ ਸਾਹਮਣੇ ਨਹੀਂ ਲਿਆਂਦਾ ਜਾਂ ਮੀਡੀਆ ਦੇ ਸਾਹਮਣੇ ਨਹੀਂ ਲਿਆਂਦਾ।
ਜਿਹੜਾ ਪ੍ਰੈਸ ਕਾਨਫਰੰਸ ਉਦੋਂ ਕੀਤੀ ਸੀ ਉਹਦੇ 'ਚ ਵੀ ਕਿਹਾ ਸੀ, ਲੇਕਿਨ ਜਿਹੜਾ ਵੀ ਸਨਾਤਨ ਦੇ ਵਿੱਚ ਵਿਸ਼ਵਾਸ ਰੱਖਦਾ ਉਹ ਆਪਣੇ ਮੰਦਰ ਨੂੰ ਬਦਨਾਮ ਕਰਨ ਲੱਗਿਆ ਸੌ ਵਾਰੀ ਸੋਚਦਾ। ਇਸ ਕਰਕੇ ਉਹ ਜਿਹੜਾ ਗੱਲ ਤੇ ਸਾਰੇ ਪਬਲਿਕ 'ਚ ਆਈ ਸੀ ਉਦੋਂ ਵੀ, ਅਸੀਂ ਲੈਂਦੀ ਸੀ। ਅੱਜ ਤੁਹਾਨੂੰ ਘਿਓ ਦਾ ਸੈਂਪਲ ਵੀ ਵਿਖਾਤਾ, ਲੇਕਿਨ ਇਹਨਾਂ ਨੇ ਤੁਰੰਤ ਉਹ ਘਿਓ ਚੁੱਕ ਕੇ ਤੇ ਉਹਦੀ ਥਾਂ 'ਤੇ ਸਿਫਤੀ ਦਾ ਘਿਓ ਲੈ ਆਂਦਾ ਸੀ।
ਪ੍ਰਧਾਨ ਜੀ, ਤੁਸੀਂ ਕਹਿ ਰਹੇ ਹੋ ਕਿ ਆਰ ਐਸ ਐਸ ਦੇ ਕਹਿਣ ਦੇ ਉੱਤੇ ਇਹ ਹੁਣ ਮਾਮਲਾ ਦਬ ਗਿਆ ਹੈ ਜਾਂ ਕਿਸ ਤਰ੍ਹਾਂ, ਉਹ ਕਿਸੇ ਮਾਮਲੇ 'ਚ ਦੂਜੇ ਦੂਜੇ ਪੱਖ ਵੱਲੋਂ ਵੀ ਜਾਣਾਂਗੇ। ਇਸ ਤੋਂ ਅੱਗੇ ਹੁਣ ਤੁਸੀਂ ਕੀ ਅਗਲਾ ਕੀ ਸਟੈਪ ਹੋਣਾ ਚਾਹੀਦਾ?
ਸਾਡਾ ਸਟੈਪ ਹੋਏਗਾ ਜੀ, ਜੇ ਬੀਬੀ ਉਹਦੇ 'ਤੇ ਕੋਈ ਐਕਸ਼ਨ ਨਹੀਂ ਲੈਂਦੀ, ਅਸੀਂ ਪੁਲਿਸ ਨੂੰ ਦਰਖਾਸਤ ਦੇਵਾਂਗੇ ਵੀ ਇਹਦੀ ਛੇ ਲੱਖ ਦੀ ਤਹਿਕੀਕਾਤ ਕੀਤੀ ਜਾਏ ਔਰ ਜਿਹੜਾ ਵੀ ਗਲਤ ਹੈ ਬੰਦਾ ਉਹਦੇ 'ਤੇ ਪਰਚਾ ਦਰਜ ਕੀਤਾ ਜਾਏ। ਜੇ ਝੂਠੇ ਐਲੀਗੇਸ਼ਨ ਲੱਗੇ ਨੇ ਤਾਂ ਉਹਦੇ 'ਤੇ ਇੱਕ ਸੌ ਬਿਆਸੀ ਬਣਾਈ ਜਾਏ।
ਠੀਕ ਹੈ। ਸੋ ਦੁਰਗਿਆਣਾ ਮੰਦਿਰ ਕਮੇਟੀ ਦੇ ਵਿੱਚ ਕੁਝ ਠੀਕ ਨਹੀਂ ਚੱਲ ਰਿਹਾ, ਇਹ ਸਵਾਲ ਖੜੇ ਕੀਤੇ ਨੇ ਸਾਬਕਾ ਪ੍ਰਧਾਨ ਰਮੇਸ਼ ਸ਼ਰਮਾ ਜੀ ਨੇ। ਉਹਨਾਂ ਵੱਲੋਂ ਜਿਹੜੇ ਸਵਾਲ ਖੜੇ ਕੀਤੇ ਗਏ, ਜਨਰਲ ਸੈਕਟਰੀ ਵੱਲੋਂ ਛੇ ਲੱਖ ਦਾ ਖੁਰਦ-ਬੁਰਦ ਕੀਤਾ ਗਿਆ ਹੈ, ਉਹਦੇ ਉੱਤੇ ਸਵਾਲ ਖੜੇ ਕੀਤੇ ਗਏ ਨੇ। ਦੋ ਚਿੱਠੀਆਂ ਪ੍ਰਧਾਨ ਜੀ ਨੇ ਵੀ ਲਿਖੀਆਂ ਸੀਗੀਆਂ ਕਿ ਛੇ ਲੱਖ ਰੁਪਏ ਦਾ ਹਿਸਾਬ ਦਿੱਤਾ ਜਾਵੇ, ਪਰ ਉਹਦਾ ਕੋਈ ਹਿਸਾਬ ਨਹੀਂ ਦਿੱਤਾ ਗਿਆ। ਪ੍ਰਧਾਨ ਜੀ ਰਮੇਸ਼ ਸ਼ਰਮਾ ਵੱਲੋਂ ਇੱਕ ਇਹ ਇੱਕ ਮੰਨਣਾ ਹੈ ਕਿ ਆਰ ਐਸ ਐਸ ਦੇ ਕਹਿਣ ਦੇ ਉੱਤੇ ਇਹ ਮਾਮਲੇ ਨੂੰ ਦਬਾ ਦਿੱਤਾ ਗਿਆ ਹੈ ਔਰ ਕਰ ਰੋਕ ਦਿੱਤਾ ਗਿਆ ਹੈ। ਪਰ ਰਮੇਸ਼ ਸ਼ਰਮਾ ਜੀ ਨੇ ਕਿਹਾ ਕਿ ਇਸ ਸਾਰੇ ਮਾਮਲੇ ਨੂੰ ਜਨਤਕ ਕਰਦੇ ਹੋਏ ਪੁਲਿਸ ਨੂੰ ਅਸੀਂ ਕੰਪਲੇਂਟ ਦਰਜ ਕਰਾਵਾਂਗੇ। ਕੈਮਰਾ ਪਰਸਨ ਮੁਕੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।